ਤੇ ਕਈ ਲੋਕ ਮੈਂ ਦੇਖਦੀ ਆ ਵੀ ਬੈਡ ਕਮੈਂਟ ਜ਼ਿਆਦਾ ਕਰਦੇ ਆ, ਹਨਾ। ਮੁਕਾਬਲੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਪੇਜ ਲੈ ਕੇ ਆਈ ਆ। ਸਮਝਣ ਵਾਲੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਥਾਰਾ ਸਾਰਿਆਂ ਕਾ ਮੇਰੇ ਚੈਨਲ Punjabi Roaster Bebe ਪਾ। ਅੱਜ ਮਾਨੇ ਸੋਨੂ ਕੌਰ ਕੇ ਜਿਹੜੇ ਰਿਪਲਾਈ ਕਰੇ ਹੋਏ ਆ ਲੋਕਾਂ ਨੂੰ ਔਰ ਰੋਸਟਰਾਂ ਨੂੰ, ਉਸਕੇ ਬਾਰੇ ਮੇਂ ਗੱਲ ਕरेंगे। ਬਾਕੀ ਪਾਦਰੀ ਨੂੰ ਜਿਹੜੀ ਉਮਰ ਕੈਦ ਕੀ ਸਜ਼ਾ ਹੋਈ ਆ, ਗੋਡ ਨੇ ਉਹਨਾਂ ਨੂੰ ਉਮਰ ਕੈਦ ਕੀ ਸਜ਼ਾ ਕੀ ਗੈਲ ਬਲੈਸ ਕਰਿਆ ਏ, ਉਹ ਜੇਲ੍ਹ 'ਚ ਚਲੇ ਗਏ ਨੇ, ਉਹਨਾਂ ਕੇ ਬਾਰੇ ਮੈਂ ਬਾਤ ਕरेंगे। ਕਰਦੇ ਹਾਂ ਸ਼ੁਰੂ।
ਤੁਸੀਂ ਤਾਂ ਲੋਕ ਇੰਨੇ ਬੇਕਾਰ ਆ, ਇੰਨੇ ਘਟੀਆ ਸੋਚ ਆ ਨਾ ਲੋਕਾਂ ਦੇ, ਅੱਗੇ ਤਾਂ ਕੀ ਵਧਣ ਦੇਣਾ, ਅਗਲੇ ਨੂੰ ਥੱਲੇ ਸੁੱਟਣ।
ਜੋ ਸੋਨੂ ਕੌਰ ਕੀ ਵਾਰਤਾਲਾਪ ਹੈ, ਇਸਕਾ ਕਹਿਣਾ ਵੀ ਘਟੀਆ ਲੋਕ ਮੈਨੂੰ ਜਿਹੜੇ ਮਤਲਬ ਇਸ ਤਰ੍ਹਾਂ ਕੀ ਬਾਤਾਂ ਬੋਲਾਂ ਆ, ਹਨਾ। ਜਿਹੜੇ ਲੋਕ ਥਾਰੀ ਵੀਡੀਓ ਦੇਖਾਂ ਔਰ ਤੁਹਾਨੂੰ ਲਾਈਕ ਸ਼ੇਅਰ ਕਰਾਂ, ਉਹਨਾਂ ਨੂੰ ਹੀ ਥਮੇ ਬੇਵਕੂਫ ਦੱਸੀ ਜਾਂ ਵੀ ਇੰਨੇ ਘਟੀਆ ਲੋਕ, ਹਨਾ। ਜਿਹੜੇ ਤੁਹਾਨੂੰ ਅੱਗੇ ਲੈ ਕੇ ਜਾਵਾਂ, ਉਹਨਾਂ ਜਨਤਾ ਨੂੰ ਥਮੇ ਘਟੀਆ ਕਹਿ ਰਹੇ ਆ। ਉਹਨਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ, ਥਾਰੀ ਵੀਡੀਓ ਦੇਖਾਂ ਔਰ ਤੁਹਾਨੂੰ ਇੰਨਾ ਅੱਗੇ ਪਹੁੰਚਾਇਆ ਹੈ, ਹਨਾ। ਉਹਨਾਂ ਨੂੰ ਹੀ ਕਹਾ ਕਿ ਵੀ ਘਟੀਆ ਲੋਕ ਆ ਸਾਰੇ, ਹਨਾ। ਜਦ ਨੇ ਥੋੜੇ ਜਿਹੇ ਚੱਲ ਜਾ ਇਹਨਾਂ ਮਾ ਹੰਕਾਰ ਆ ਜਾ, ਆਪਣੇ ਆਪ ਨੂੰ ਲੋਕਾਂ ਨੂੰ ਬੇਕਾਰ ਦੱਸਾਂ, ਆਪਣੇ ਆਪ ਨੂੰ ਮਹਾਰਾਣੀ ਪਟਿਆਲਾ ਮਤਲਬ ਸਮਝਣ ਲੱਗ ਜਾ ਨੇ, ਹਨਾ। ਅੱਗੇ ਵਧਣੇ ਨੂੰ ਥਾਨੇ ਕਿਹੜਾ ਜਿਹੜੀ ਰੌਕਟ ਲਾਂਚਰ ਤਿਆਰ ਕਰਿਆ ਤਾ ਵੀ ਤੁਹਾਨੂੰ ਰੋਕ ਲਿਆ ਲੋਕਾਂ ਨੇ, ਵਧੀ ਜਾਓ ਜਿੰਨਾ ਵਧਣਾ।
ਤੇ ਕਈ ਲੋਕ ਮੈਂ ਦੇਖਦੀ ਆ ਵੀ ਬੈਡ ਕਮੈਂਟ ਜ਼ਿਆਦਾ ਕਰਦੇ ਆ, ਹਨਾ। ਜਾਂ ਫਿਰ ਜਿਹੜੇ ਰੋਸਟਰ ਆ, ਚਲੋ ਉਹਨਾਂ ਦਾ ਕੰਮ ਹੀ ਆ ਨਾ ਰੋਸਟ ਕਰਨਾ, ਚਲੋ ਉਹਨਾਂ ਦੀ ਵੀ ਇੱਕ ਕਮਾਈ ਆ, ਠੀਕ ਹੈ, ਉਹਨਾਂ ਦੀ ਵੀ ਇੱਕ ਰੋਟੀ ਬਣਦੀ ਆ।
यो बात तो सही है ਵੀ ਰੋਟੀ ਬਣਾਇਆ, ਪਰ ਇੱਕ ਬਾਤ ਹਮੇਂ ਦੇਖੀ ਹੈ, ਜਿੱਥੇ ਵੀ ਜਹਾਂ ਮਤਲਬ ਉੱਥੇ ਦਰਵਾਜ਼ੇ ਨਹੀਂ ਹੁੰਦੇ ਹੈ। ਫੋਨ ਐਡਾ ਮਹਿੰਗਾ ਮਤਲਬ ਆਈਫੋਨ ਲੈ ਰੱਖਿਆ ਇਸਨੇ, ਫੋਨ ਤੇ ਸਸਤੇ ਦਰਵਾਜ਼ੇ ਆ ਤਾਂ ਮੈਂ ਦਸ ਵੀਹ ਹਜ਼ਾਰ ਕੇ ਦਰਵਾਜ਼ੇ ਲੱਗ ਜਾਓਗੇ ਤੁਹਾਨੂੰ, ਇੰਨੀ ਕਮਾਈ ਆਵਾਂ ਤਾਂ ਮੈਂ ਇੰਨੀਆਂ ਪ੍ਰਮੋਸ਼ਨਾਂ ਕਰਾਂ, ਇੰਨਾ ਮੇਕਅਪ ਕਰਾਵਾਂ, ਜਿਸ ਪਿੱਛੇ ਤਾਂ ਮੈਂ ਕਹਾਂ ਵੀ ਮਨ ਬੈਠਣਾ ਔਖਾ ਹੋ ਜਾ, ਉਹਨਾਂ ਕੇ ਵੀ ਤੁਹਾਨੂੰ ਪੈਸੇ ਮਿਲਾਂ, ਫਿਰ ਵੀ ਨਹੀਂ ਕੁਛ ਕਰਵਾਉਂਦੇ ਹੈ। ਘਰ ਕਾ ਕਰਵਾ ਲਓ ਤਾਂ ਮੈਂ ਚਾਰ ਦਿਨ ਘੱਟ ਫਿਰ ਲਿਓ ਜਾਂ ਫੋਨ ਸਸਤੇ ਲੈ ਲਓ ਤਾਂ ਮੈਂ ਫਿਰ ਕਹਾਂ ਵੀ ਮੈਨੂੰ ਲੋਕ ਕਹਾਂ ਵੀ ਮੇਰੀ ਗਰੀਬੀ ਕਾ ਮਜ਼ਾਕ ਉਡਾਵਾਂ।
ਉਹ ਚੱਲ ਰੋਸਟ ਕਰਦੇ ਆ ਨਾ, ਕਰੀ ਜਾਣ ਦੋ, ਬਟ ਮੈਂ ਇਹ ਕਹਿੰਦੀ ਆ ਕਿ ਤੁਸੀਂ ਰੋਸਟ ਕਰਨਾ ਨਾ ਮੇਰੇ ਕੰਮ ਤੇ ਕਰੋ, ਜਾਂ ਫਿਰ ਮੈਂ ਗਲਤ ਬੋਲਦੀ ਆ ਜਾਂ ਕੁਛ ਵੀ ਆ, ਹਨਾ। ਚਲੋ ਮੇਰੀ ਆਵਾਜ਼ ਕਿੱਦਾਂ ਦੀ ਵੀ ਆ, ਠੀਕ ਹੈ, ਤੁਸੀਂ ਕਮੈਂਟ ਕਰਦੇ ਹੋ, ਕਰੀ ਜਾਓ।
ਰੰਗ ਪਾ ਕਈ ਕਰਾਂ, ਚਲੋ ਉਹ ਕੁਦਰਤ ਕੀ ਦੇਣ ਹਨਾ। ਬੁਰਸ਼ ਤਾਂ ਥਮੇ ਆਪ ਕਰਨਾ ਹੈ, ਬੁਰਸ਼ ਤੋਂ ਕਰ ਲਿਆ ਕਰੋ। ਚੁੰਨੀ ਪਤਾ ਨਹੀਂ ਜ਼ਿਆਦਾ ਪੀਲੀ ਹੈ, ਪਤਾ ਨਹੀਂ ਤੇਰੇ ਦੰਦ ਜ਼ਿਆਦਾ ਪੀਲੇ ਆ, ਹਨਾ। ਮਾੜਾ ਮੋਟਾ ਬਲੌਗਿੰਗ ਕਿਨੀ ਤੇ ਧਿਆਨ ਹਟਾ ਕੇ ਥਮੇ ਆਪਣੇ ਬੁਰਸ਼ ਬਰਸ਼ ਵੀ ਕਰ ਲਿਆ ਕਰੋ, ਦੰਦਾਂ ਨੂੰ ਸਾਫ਼ ਕਰ ਲਿਆ ਕਰੋ, ਹਨਾ। ਬਾਕੀ ਬਾਜ ਵੀ ਮਾੜੀ ਜਿਹੀ ਠੀਕ ਕਰ ਲਾ, ਕਦੇ ਕਿਸ ਤਰ੍ਹਾਂ ਕੀ ਆਵਾਜ਼ ਕਰ ਲਾ, ਕਦੇ ਕਿਸ ਤਰ੍ਹਾਂ, ਨੱਕ ਵੀ ਆਪਣਾ ਸਾਫ਼ ਕਰਾ ਲਿਆ ਇਸ ਨੂੰ ਵੀ। ਰੰਗ ਰੂਪ ਤੋਂ ਜਿਸ ਤਰ੍ਹਾਂ ਕਾ ਹੈ, ਨਹਾਣਾ ਤੋਂ ਆਪ ਪਵਾ, ਬਰਸ਼ ਵੀ ਆਪ ਕਰਨਾ ਪਵਾ, ਹਨਾ। ਰੋਸਟਾਂ ਕੀ ਰੋਟੀ ਚਲਾ ਕਹਾ ਬਾਰ ਬਾਰ ਕਹੀ ਜਾ, ਚਲੋ ਚਲਾ ਠੀਕ ਆ। ਉਹਨਾਂ ਵਾਸਤੇ ਕਿਹੜਾ ਤੈਨੇ ਆਟਾ ਦਾਲ ਸਕੀਮ ਆ ਜਿਹੜੀ ਭੇਜੀ ਦੀ ਹੈ ਨਾ।
ਇੱਕ ਤੋਂ ਨੱਕ ਮਾ ਬੋਲਾ ਹੈ, ਉੱਪਰ ਤੇ ਹਨਾ। ਮਤਲਬ ਇਹਨਾਂ ਕੀ ਅੰਗਰੇਜ਼ੀ ਦੇਖ ਲਓ, ਅੰਗਰੇਜ਼ੀ ਨੂੰ ਹੱਥ ਪਾਉਣਾ ਜ਼ਰੂਰ ਆ। I hope ਤੁਸੀਂ ਕੋਈ ਢੰਗ ਦਾ ਕੰਮ ਕਰ ਲਓ, ਮਤਲਬ I hope ਤੁਸੀਂ ਸਾਰੇ ਠੀਕ ਹੋਵੋਗੇ। ਚੁੰਨੀ ਗਲ ਗਈ ਤਾਂ ਦੰਦ ਕਰੀ ਫਿਰਦੀ ਆ, ਹਾਏ ਨੀ ਮੇਰੀ ਲੱਲੂ ਰਾਮਣ। ਅੱਗੇ ਦੇਖੋ ਇੱਕ ਲੱਛਣ, ਜ਼ਿਆਦਾ ਸਿਆਣੀ ਬਣ ਰਹੀ ਹੈ ਨਾ ਉਹ। ਸ਼ਾਇਦ ਇੱਕ I hope ਇੱਕ ਭਾਈ ਬੈਠਾ ਹੈ, ਮਤਲਬ ਇੱਕ ਹੀ ਗੱਲ ਕਿਸ ਤਰ੍ਹਾਂ ਦੇਖ ਰਿਹਾ ਹੈ ਨਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਵੀ ਮਾਰੇ ਬਲੌਗ ਲੋਕ ਵੀ ਦੇਖਾਂ, ਜਵਾਕ ਵੀ ਦੇਖਾਂ, ਹੋਰ ਵੀ ਦੇਖਾਂ, ਉਹਨਾਂ ਪਰ ਕਿਆ ਅਸਰ ਪਊਗਾ। ਥਾਰੇ ਰੰਗ ਰੂਪ ਨੂੰ ਘੱਟ ਰੋਸਟ ਕਰਾਂ, ਥਾਰੇ ਕੰਮਾਂ ਨੂੰ ਜ਼ਿਆਦਾ ਰੋਸਟ ਕਰਾਂ, ਮਤਲਬ ਇਸ ਤਰ੍ਹਾਂ ਕੇ ਕੰਮ ਕਰਾਂ ਹਨਾ। ਮੂੰਹ ਚੱਕ ਕੇ ਤੀਏ ਦਿਨ ਦੀਪ ਕੀ ਗੋਦੀ ਮੈਂ ਬੈਠ ਜਾ, ਜਦ ਗੱਡੀ ਮੈਂ ਜਹਾਂ ਉਹ ਕੀ ਗੋਦੀ ਮੈਂ ਬੈਠੀ ਰਹਾ, ਸਾਰੇ ਇਸ ਤਰ੍ਹਾਂ ਬੈਠੇ ਰਹਾ, ਬੇਸ਼ਰਮਾ ਕੀ ਤਰ੍ਹਾਂ ਹਨਾ। ਮਤਲਬ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਇਸ ਤਰ੍ਹਾਂ ਕੇ ਕੰਮ ਕਰਾਂ। ਕਿਆ ਕਿਆ ਕਹੇ ਇਹਨਾਂ ਨੂੰ, ਮਤਲਬ ਇਹੋ ਤਾਂ ਬੇਸ਼ਰਮ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਇੰਨੇ ਤੋਂ ਬਲੌਗਰ ਹੁੰਦੇ ਆ ਨਾ, ਆਪਣਾ ਜਲੂਸ ਆਪ ਕਢਵਾਉਂਦੇ ਆ ਹਨਾ। ਇਹਨਾਂ ਨੇ ਹਾਲੀਵੁੱਡ ਵਾਲੇ ਵੀ ਜਿਹੜੇ ਫੇਲ ਕਰ ਰੱਖਿਆ, ਮਤਲਬ ਹਨਾ। ਮੰਗਣਾ ਹਲੇ ਹੋਇਆ, ਇੱਕ ਵਿਆਹ ਨਹੀਂ ਹੋਇਆ ਹੈ, ਚੂੜਾ ਪਾਈ ਫਿਰੀ ਜਾ, ਮੈਨੂੰ ਨਹੀਂ ਸਮਝ ਆਉਂਦੀ ਹੈ। ਪਤਾ ਨਹੀਂ ਉਹ ਮੁੰਡਾ ਛੋਕਰਾ ਨਿਊ ਦੇਖ ਰਿਹਾ ਵੀ ਮੇਰੀ ਭੈਣ ਹੈ, ਕੋਈ ਹੋਰ ਤਾਂ ਨਹੀਂ ਹੈ ਹਨਾ। ਹਾਲੀਵੁੱਡ ਵਾਲੇ, ਬਾਲੀਵੁੱਡ ਵਾਲੇ ਸਾਰੇ ਫੇਲ ਆ ਇਹਨਾਂ ਕੇ ਅੱਗੇ। ਜਾਨੇ ਚੜ੍ਹ ਜਾ ਇਸ ਤਰ੍ਹਾਂ ਕੇ ਲੱਛਣ ਕਰ ਜਾ, ਮਤਲਬ ਇਹਨਾਂ ਕੀ ਚੜ੍ਹਾਈ ਹੋ ਜਾ, ਮਤਲਬ ਪੜਦਾ ਹੀ ਹੈ ਇੱਕ ਜਿਹੜਾ ਇਨਸਾਨ ਕੀ ਅਕਲ ਪਾ ਪੈ ਜਾ, ਜਦ ਇਹਨਾਂ ਕੀ ਚੜ੍ਹਾਈ ਹੋ ਜਾਏ, ਇਹਨਾਂ ਕੀ ਅਕਲ ਪਾ ਨਿਊ ਪੜਦਾ ਪੈ ਜਾ, ਫਿਰ ਕਹਾ ਮਨ ਲੋਕ ਮਾੜਾ ਬੋਲਾ।
ਤੁਸੀਂ ਕਮੈਂਟ ਕਰਦੇ ਹੋ ਕਰੀ ਜਾਓ, ਰੋਸਟ ਕਰਦੇ ਹੋ ਕਰੀ ਜਾਓ, ਤੇ ਬਟ ਜੇ ਮੇਰੇ 'ਚ ਕਮੀ ਆ ਤਾਂ ਪਲੀਜ਼ ਉਹ ਕਮੀ ਨੂੰ ਤਾਂ ਨਾ ਮਹਿਸੂਸ ਕਰਾਓ ਵੀ ਤੂੰ ਕਾਲੀ ਆ ਜਾਂ ਕੁਛ ਵੀ ਆ ਮੈਂ ਹਨਾ। ਪ੍ਰੋਬਲਮ ਹੁੰਦੀ ਆ, ਛਾਈਆਂ ਪੈ ਜਾਂਦੀਆਂ, ਝੁਰੜੀਆਂ ਪੈ ਜਾਂਦੀਆਂ, ਡਾਰਕ ਸਰਕਲ ਆ ਜਾਂਦੇ ਆ। ਤੇ ਜੇ ਤੁਸੀਂ ਇਸ ਪ੍ਰੋਬਲਮ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਪੇਜ ਲੈ ਕੇ ਆਈ ਆ।
कोई तरीका है भीख मांगने?
ਨੇ ਆਪਣੀ ਗੱਲਾਂ ਮਾਂ ਆਪੇ ਫਸੀ ਜਹਾਂ। ਪਹਿਲਾਂ ਕਹਿ ਰਹੀ ਵੀ ਜੇ ਮੇਰੇ ਮਾ ਕਮੀਆਂ ਨਿਊ ਕਰੋ, ਫਲਾਨਾ ਕਰੋ, ਔਰ ਗੋਰੇ ਹੋਣ ਵਾਲੀਆਂ ਡਾਰਕ ਸਰਕਲ ਵਾਲੀਆਂ ਕਰੀਮਾਂ ਕੀ ਹੈ ਜਿਹੜੀ ਐਡ ਕਰਾਇਆ, ਮਤਲਬ ਇਹਨਾਂ ਦਾ ਇੰਨਾ ਡਬਲ ਫੇਸ ਆ। ਪਹਿਲਾਂ ਆਪਣੇ ਤੋਂ ਠੀਕ ਕਰ ਲਏ, ਫਿਰ ਕਹਾਂ ਮੈਨੂੰ ਗਲਤ ਬੋਲਾਂ ਲੋਕ, ਨਿਊ ਬੋਲਾਂ, ਨਿਊ ਕਰਾਂ ਹਨਾ। ਮਾਰੀ ਗੱਲ ਮਾਰੀ ਜਿਹੜੇ ਰੂਪ ਰੰਗ ਪਾ ਕਮੈਂਟ ਕਰਾਂ, ਇਸ ਤਰ੍ਹਾਂ ਕੇ ਲੱਛਣ ਕਰਾਂ, ਲੋਕਾਂ ਨੇ ਤਾਂ ਕਰਨਾ ਹੀ ਆ ਕੁਛ ਤੋਂ।
ਆਪਾਂ ਨੂੰ ਰੱਖਣੀ ਪੈਂਦੀ ਆ, ਠੀਕ ਆ। ਬਾਕੀ ਜਿਹੜੇ ਸਾਡੇ ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਆ, ਮੇਰੀ ਕਾਪੀ ਕਰਦੇ ਆ।
ਇੱਕ ਪੱਗ ਵਾਲਾ ਮੁੰਡਾ ਇੱਕ ਹੀ ਕਾਪੀ ਕਰਾਇਆ, ਮਤਲਬ ਉਹ ਉਹ ਵੀ ਇੱਕ ਹੀ ਵੀਡੀਓ ਬਣਾ ਕਹਾ I hope ਤੁਸੀਂ ਸਾਰੇ ਠੀਕ ਹੋਵੋਗੇ। ਉਹ ਮੁੰਡਾ ਨਹੀਂ ਹੈ, ਹੋਰ ਵੀ ਕਈ ਇਸਕੀ ਕਾਪੀ ਕਰਾਂ, ਮਤਲਬ ਵੀਡੀਓ ਬਣਾਵਾਂ, ਉਹਨਾਂ ਨੂੰ ਇਸਨੇ ਜਿਹੜਾ ਕਰਾਰਾ ਜਵਾਬ ਦਿਆ। ਬਾਕੀ ਇੱਕ ਹੀ ਗੱਲ ਰਹਿ ਕੇ ਮੈਨੂੰ ਲੱਗਦਾ ਇਸਨੇ ਨਾ ਕਿਰਨਾ ਬਠਿੰਡਾ ਨੂੰ ਜਿਹੜਾ ਰਿਪਲਾਈ ਕਰਿਆ ਹੈ। ਅੱਗੇ ਦੇਖੋ ਤਾਂ ਮੈਂ ਕਿਆ ਕਹਾ, ਉਹਕੇ ਬਾਰੇ ਮੈਂ ਹੀ ਬੋਲ ਰਹੀ ਆ।
ਮੈਂ ਉਹਨੂੰ ਐ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਹੈ, ਕਰਦੇ ਆ ਜਾਂ ਕਰਦੀ ਆ, ਠੀਕ ਹੈ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ। ਬਾਕੀ ਤੁਸੀਂ ਸਮਝ ਹੀ ਗਏ, ਤੁਸੀਂ ਵੀਡੀਓ ਦੇਖੀ ਹੋਊਗੀ, ਮੈਂ ਕਹਿਣ ਵਾਲੇ ਨੂੰ ਤਾਂ ਕਹਿ ਹੀ ਰਹੀ ਹਾਂ। ਤੇ ਬਾਕੀ
ਅਸੀਂ ਇੰਨੇ ਉਹ ਨਹੀਂ ਹੈ, ਚਲਾਕ ਨਹੀਂ ਹੈ ਭੈਣੇ, ਅਸੀਂ ਸਮਝ ਨਹੀਂ ਸਕਦੇ। ਤਾਂ ਸਿੱਧਾ ਹੀ ਮੂੰਹ ਪਾ ਕਹਿ ਦੇ ਵੀ ਫਲਾਨਾ ਮੇਰੀ ਕਾਪੀ ਕਰਾ ਆ, ਨਿਊ ਕਰਾ ਕਹਾ। ਕਹਿਣ ਵਾਲੇ ਨੂੰ ਤਾਂ ਕਹਿ ਰਹੀ ਹਾਂ, ਬਾਕੀ ਹੋਰ ਕਿਸ ਨੂੰ ਕਹਿ ਰਹੀ ਹਾਂ? ਜੇ ਤੂੰ ਕਹਿਣ ਵਾਲੇ ਨੂੰ ਕਹਿ ਰਹੀ ਹੈ ਹਨਾ, ਕਾਪੀ ਕਰਨੇ ਨੂੰ ਥਮੇ ਕਿਹੜਾ ਇੰਨੀ ਕਟਰੀਨਾ ਕੈਫ ਆ ਵੀ ਥਾਰੀ ਕਾਪੀ ਕਰਨੀ ਆ। ਜੇ ਜੇ ਥਾਰੀ ਬੋਲ ਬਾਣੀ ਆ, ਜੇ ਅਗਲਾ ਕਾਪੀ ਕਰਦਾ, ਉਹ ਮਜ਼ਾਕ ਕੇ ਖਾਤਰ ਹੋਆ ਸਿਰਫ।
ਸਮਝਣ ਵਾਲੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਤੇ ਬਾਕੀ ਸਾਡੇ ਨਾਲ ਰਹਿ ਰਹਿ ਕੇ ਬਾਕੀ ਯਾਰ ਐ ਨਹੀਂ ਹਨਾ, ਮੈਂ ਕਹਿੰਦੇ ਵੀ ਚੱਲ ਮੇਰੀ ਕਾਪੀ ਕਰਦੇ ਆ, ਹਾਸੇ ਮਜ਼ਾਕ ਉਡਾਉਂਦੇ ਆ, ਚਲੋ ਕੋਈ ਨਹੀਂ, ਜਾਈ ਜਾਂਦਾ, ਠੀਕ ਹੈ। ਪਰ ਜਿਹਦੇ ਨਾਲ ਮੈਨੂੰ ਇੰਨਾ ਜ਼ਿਆਦਾ ਪਿਆਰ ਸੀ, ਮੁਹੱਬਤ ਹੁੰਦਾ ਹਨਾ, ਤੇ ਉਹੀ ਬੰਦਾ ਆਪਣਾ ਮਜ਼ਾਕ ਉਡਾਵੇ ਤੇ ਗੱਲ
ਇੱਕ ਇਹਨਾਂ ਨੂੰ ਹਰ ਇੱਕ ਕੇ ਗੱਲ ਪਿਆਰ ਮੁਹੱਬਤ ਹੋ ਜਾ। ਉਧਰ ਮੁਸਕਪ੍ਰੀਤ ਨੂੰ ਗਿਫਟ ਮਿਲਿਆ, ਉਹ ਕਹੀ ਜਾ ਲਵ you. ਜਿਹਨੇ ਗਿਫਟ ਭੇਜਿਆ ਉਹਨੂੰ thank you ਨਹੀਂ ਕਹੇ ਕਰਦੇ ਹੈ, ਉਹਨੂੰ ਲਵ you ਕਹੇ ਕਰਾਂ। ਇਹਨਾਂ ਨੂੰ ਇੰਨੀ ਮੁਹੱਬਤ ਹੋ ਜਾ ਆਮ ਲੋਕਾਂ ਗੱਲ ਵੀ, ਘਰ ਕਿਆਂ ਗੱਲ ਦੇਖੋ ਇਹਨਾਂ ਨੂੰ ਕਿੰਨੀ ਮੁਹੱਬਤ ਹੋਊਗੀ। ਕਹਾ ਸਮਝਣ ਵਾਲੇ ਨੂੰ ਇਸ਼ਾਰਾ ਕਾਫੀ ਹੈ, ਤੁਸੀਂ ਸਮਝਦਾਰ ਆ। ਹਮੇ ਇੰਨੇ ਸਮਝਦਾਰ ਨਹੀਂ ਹੈ ਭੈਣੇ, ਮੈਨੂੰ ਇਸ਼ਾਰੇ ਗੱਲ ਕੰਮ ਨਹੀਂ ਚੱਲਦਾ ਤਾਂ ਨੌ ਲੈ ਫੇਰ ਮਾਨੂੰ ਮਾੜਾ ਜਿਹਾ ਮਤਲਬ ਸਵਾਦ ਆਵੇਗਾ ਗੱਲ ਕਾ ਹਨਾ, ਜਦ ਥਮੇ ਆਹਮਣੇ ਸਾਹਮਣੇ ਆ ਕੇ ਇੱਕ ਦੂਏ ਕੇ ਜੁੰਡੋ ਜੁੰਡੀ ਹੋਵੇਂਗੇ। ਹਲੇ ਜਿਹਨੇ ਜਿਸ ਨੂੰ ਇਸਨੇ ਮਤਲਬ ਰਿਪਲਾਈ ਕਰਿਆ, ਹਲੇ ਉਹ ਕਾ ਰਿਪਲਾਈ ਆਊਗਾ, ਫਿਰ ਉਹ ਮਾਨੇ ਫਿਰ ਉਹ ਲੈ ਕੇ ਆਏਂਗੇ ਵੀ ਵੀ ਫਲਾਨੇ ਨੇ ਜਾਂ ਕਿਤਨਾ ਬਠਿੰਡਾ ਕਿਸੇ ਨੂੰ ਵੀ ਇਸਨੇ ਰਿਪਲਾਈ ਕਰਿਆ, ਉਹ ਰਿਪਲਾਈ ਕਰੂਗੀ, ਫਿਰ ਮਾਨੇ ਉਸ ਪਾ ਵੀਡੀਓ ਬਣਾਏਂਗੇ। ਬੱਲੇ ਬੱਲੇ ਬੱਲੇ।
ਨਾ ਦਿਲ ਤੇ ਲੱਗਦੀ ਆ। ਮੈਂ ਜੈਲਸੀ ਵੀ ਨਹੀਂ ਕਰਦੀ, ਮੈਨੂੰ ਗੁੱਸਾ ਵੀ ਨਹੀਂ ਆਉਂਦਾ, ਠੀਕ ਹੈ। ਬਸ ਮੈਨੂੰ ਇਸ ਗੱਲ ਦਾ ਨਾ ਦੁੱਖ ਆਉਂਦਾ ਵੀ ਜਿਹਦਾ ਮੈਂ ਇੰਨਾ ਜ਼ਿਆਦਾ ਕੀਤਾ, ਮੇਰੇ ਨਾਲ ਰਹੀ ਹਨਾ, ਨਾਲ ਰਹਿ ਕੇ ਮੇਰੇ ਨਾਲ ਖਾਧਾ ਪੀਤਾ ਹਨਾ, ਤੇ ਆਪਣੇ ਬੰਦੇ ਨਾਲ ਸਪੋਰਟ ਕਰਨਗੇ, ਲੋਕਾਂ ਨੇ ਤਾਂ ਬੋਲਣਾ ਹੀ ਬੋਲਣਾ। ਤੇ ਬਾਕੀ ਅੱਗੇ ਤੁਸੀਂ ਸਮਝ ਹੀ ਗਏ ਮੈਂ ਕਿਹਨੂੰ ਕਹਿ ਰਹੀ ਹਾਂ, ਤੇ ਦੇਖ ਵੀ ਰਿਹਾ ਹੋਣਾ।
ਇੰਨੇ ਹਿੰਟ ਦੇ ਦੀਏ ਇਸਨੇ, ਪਰ ਮੈਨੂੰ ਸਮਝ ਨਹੀਂ ਆਈ ਹੈ। ਤੁਹਾਨੂੰ ਸਮਝ ਆਈ ਹੋਏ ਤਾਂ ਮੈਂ ਕਮੈਂਟ ਕਰ ਦਿਓ ਹਨਾ। ਬਾਕੀ ਤਾਂ ਮੈਂ ਸਮਝ ਹੀ ਗਏ, ਇੱਕ ਥਾਲੀ ਮਾ ਰੋਟੀ ਖਾ ਕੇ ਮਾਰੇ ਗੱਲ ਨਿਊ ਕਰ ਦਿਆ, ਜਿਹਦੇ ਗੱਲ ਮਾਰੀ ਮੁਹੱਬਤ ਥੀ ਉਸਨੇ ਮਾਰੀ ਮੁਹੱਬਤ ਕਾ ਨਾਸ ਕਰ ਦਿਆ ਹਨਾ। ਕੌਣ ਹੈ ਉਹ ਇੱਕ ਥਾਲੀ ਮਾ ਰੋਟੀ ਖਾਣੇ ਵਾਲੀ? ਮਾਰੇ ਸਾਹਮਣੇ ਜਿਹੜਾ ਉਹ ਕਾ ਚਿਹਰਾ ਪਰਦਾ ਫਾਸ ਕਰੋ, ਮਾਨੂੰ ਨਹੀਂ ਪਤਾ ਹੈ। ਮਾਨੇ ਇਤਨਾ ਸਾਰੇ ਸੁਰੇ ਨਹੀਂ ਸਮਝ ਆਉਂਦੇ ਮਾਨੂੰ, ਮਾਨੇ ਸਿੱਧੇ ਸਾਦੇ ਲੋਕ ਆ। ਹੂੰ ਇੱਕ ਹੋਰ ਨਵੀਂ ਬਾਤ ਜਿਹੜੀ ਬਰਜਿੰਦਰਾ ਪਾਦਰੀ ਆ, ਇਸ ਨੂੰ ਪਕੜ ਲਿਆ ਹਨਾ। ਗੋਡ ਨੇ ਇਸ ਨੂੰ ਬਲੈਸ ਕੀਤਾ ਏ ਉਮਰ ਕੈਦ ਦੀ ਸਜ਼ਾ ਦੇ ਨਾਲ। ਇੱਕ ਹੀ ਵੀ ਦੇਖਦੇ ਆ ਵੀਡੀਓ।
पहले बोलती नहीं थी जज, फिर बोलने लगी, उसने ਉਮਰ ਕੈਦ ਕੀ ਸਜ਼ਾ ਸੁਣਾ ਦੀ ਹੈ। ਸੱਜਣਾ ਨੂੰ ਕੈਦ ਬੋਲ ਗਈ, ਬੋਤਾ ਖਾਲੀ ਕਚਹਿਰੀਓਂ ਆਇਆ ਨਹੀਂ ਹੈ। ਬੱਲੇ ਬੱਲੇ, ਬੁਰੀ ਆਤਮਾ ਜਲ ਜਾਓ, ਜਲ ਜਾਓ। ਬੁਰੀ ਆਤਮਾ ਜਲ ਗਈ ਆ, ਜੇਲ੍ਹ 'ਚ ਚਲੀ ਗਈ ਆ, ਹਨਾ। ਮਤਲਬ ਇਹਨੇ ਵਿਚਾਰੇ ਨੇ ਕਦੇ ਥਾਣਾ ਨਹੀਂ ਦੇਖਿਆ ਹੋਣਾ ਹੈ। ਜੀਸੂ ਨੇ ਇਸ ਨੂੰ ਜੇਲ੍ਹ ਗੈਲ ਬਲੈਸ ਕਰ ਦਿਆ। ਇਹ ਵੀ ਉਹ ਜੇਲ੍ਹ ਮਾ ਜਾ ਕੇ ਸਾਰਿਆਂ ਨੂੰ ਬੋਲਣ ਲਾ ਦੂਗਾ, ਸ਼ੂ ਸ਼ੂ, ਜੇਲ੍ਹ ਦੇ ਨਜ਼ਾਰੇ ਲਓ। ਜੋ ਤੀ ਇਹਨਾਂ ਕੀ ਬਾਤ, ਜੋ ਤੀ ਇਹਨਾਂ ਕੀ ਕਹਾਣੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲੇਂਗੇ ਨਵੀਂ ਵੀਡੀਓ ਮਾ, ਨਵੀਂ ਰੋਸਟਿੰਗ ਮਾ। ਧੰਨਵਾਦ, ਬਾਏ ਬਾਏ, ਟਾਟਾ।